ਇੱਕ ਜਿਹੜੀ ਖਬਰ ਆ ਰਹੀ ਹੈ ਜੀ ਐਲਐਮਆਈਜ਼ ਦੇ ਉੱਪਰ, ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਇੱਕ ਕਨਫਿਊਜ਼ਨ ਆ ਕਿ ਕੀ ਆਉਣ ਵਾਲੇ ਸਮੇਂ ਵਿੱਚ ਐਲਐਮਆਈਐਸ ਬੰਦ ਹੋ ਜਾਣਗੀਆਂ। ਪਹਿਲਾਂ ਐਲਐਮਆਈਐਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਕੋਈ ਬੰਦਾ ਜਦੋਂ ਆਉਂਦਾ ਤੇ ਲਗਭਗ ਦਸ ਕੁ ਸਾਲ ਦੇ ਵਿੱਚ ਉਹ ਇੰਨਾ ਕੁ ਸਟੈਂਡ ਹੋ ਜਾਂਦਾ ਕਿ ਜੇ ਉਹ ਔਡ ਜੌਬਸ ਨਾ ਵੀ ਕਰੇ ਤਾਂ ਉਹਦਾ ਸਰਨ ਲੱਗ ਪੈਂਦਾ। ਪੰਜਾਬੀ ਚ ਕਹਿਣ ਨੂੰ ਉਹਦੇ ਪੈਰ ਲੱਗ ਜਾਂਦੇ ਆ। ਫਿਰ ਕੀ ਹੁੰਦਾ ਵਾ ਕਿ ਜਿਹੜੇ ਮੰਨ ਲਓ ਮੈਂ ਵੀ ਕਿਤੇ ਫੈਕਟਰੀ 'ਚ ਕੰਮ ਕਰਦਾ ਰਿਹਾ ਹੋਵਾਂਗਾ, ਮੈਂ ਵੀ ਕਿਤੇ ਟਰੱਕ ਚਲਾਏ ਹੋਣਗੇ, ਜਿਹੜੀਆਂ ਮੈਂ ਉਹ ਫੈਕਟਰੀਆਂ ਦੀਆਂ ਜੋਬਾਂ ਛੱਡ ਆਇਆ ਜਾਂ ਮੈਂ ਟਰੱਕ ਛੱਡ ਆਇਆ, ਅੱਜ ਉਹਨਾਂ ਨੂੰ ਭਰਨ ਦੇ ਲਈ ਕੋਈ ਤਾਂ ਬੰਦਾ ਹੋਣਾ ਚਾਹੀਦਾ ਨਾ। ਇਹ ਇਸ ਤਰ੍ਹਾਂ ਹੀ ਪੜਾਅ ਚੱਲਦਾ ਰਹੇਗਾ। ਜਿਹੜੇ ਦਸ ਸਾਲ ਪਹਿਲਾਂ ਆਏ ਸੀ ਉਹ ਗਾਂਹ ਲੰਘ ਗਏ, ਹੁਣ ਨਵੇਂ ਆ ਗਏ, ਇਹ ਗਾਂਹ ਚਲੇ ਜਾਣਗੇ। ਐਲਐਮਆਈਐਸ ਇਸ ਲਈ ਬਣੀਆਂ ਸਨ ਕਿ ਜਦੋਂ ਤੁਹਾਨੂੰ ਕੋਈ ਕੰਪਨੀ ਨੂੰ ਕੰਮ ਕਰਨ ਲਈ ਪ੍ਰੋਪਰ ਬੰਦਾ ਨਹੀਂ ਲੱਭਦਾ ਤਾਂ ਉਹ ਕਿਸੇ ਵੀ ਬੰਦੇ ਨੂੰ ਬਾਹਰੋਂ ਬੁਲਾ ਸਕਦੇ ਨੇ ਆਪਦੇ ਕੰਮ ਦੀ ਪੂਰਤੀ ਦੇ ਲਈ। ਪਹਿਲੀ ਖਬਰ ਇਹ ਆ ਕਿ ਐਲਐਮਆਈਐਸ ਬੰਦ ਨਹੀਂ ਹੋ ਸਕਦੀਆਂ। ਇਹ ਇੱਕ ਅਫਵਾਹ ਹੈ, ਇਹ ਇੱਕ ਖਬਰ ਹੈ ਜਿਹੜੀ ਲੋਕਾਂ ਦੇ ਵੱਲੋਂ ਸਿਰਫ ਮਾਨਸਿਕ ਤਸੱਲੀ ਲਈ ਫੈਲਾਈ ਜਾ ਰਹੀ ਆ। ਦੂਜੀ ਗੱਲ ਇਹ ਹੋ ਸਕਦੀ ਆ ਕਿ ਜਿਹੜੀਆਂ ਐਲਐਮਆਈਜ਼ ਨੇ ਉਹਨਾਂ ਦੇ ਉੱਪਰ ਕੁਝ ਰੈਸਟ੍ਰਿਕਸ਼ਨਸ ਵੱਧ ਸਕਦੀਆਂ ਨੇ। ਪਹਿਲਾਂ ਤੁਸੀਂ ਕੈਨੇਡਾ ਵਿੱਚ ਕੋਈ ਵੀ ਕੰਪਨੀ ਖੋਲ੍ਹ ਲਵੋ, ਤੁਹਾਡੀ ਇਨਕਮ ਜਿੰਨੀ ਮਰਜ਼ੀ ਹੋਵੇ, ਇੱਕ ਸਾਲ ਪੁਰਾਣੀ ਕੰਪਨੀ ਹੋਵੇ, ਇੱਕ ਅੱਧਾ ਬੰਦਾ ਥੱਲੇ ਪਹਿਲਾਂ ਕੰਮ ਕਰਦਾ ਰਿਹਾ ਹੋਵੇ, ਤਾਂ ਤੁਸੀਂ LMIA ਕਢਾ ਸਕਦੇ ਸੀ। ਇਹ ਹੋ ਸਕਦਾ ਕਿ ਉਹਦੀਆਂ ਰੈਸਟ੍ਰਿਕਸ਼ਨ ਕਰ ਦਿੱਤੀਆਂ ਜਾਣ ਕਿ ਕੰਪਨੀ ਦੋ ਸਾਲ ਤਿੰਨ ਸਾਲ ਘੱਟੋ ਘੱਟ ਪੁਰਾਣੀ ਹੋਵੇ ਜਾਂ ਕੰਪਨੀ ਲੱਖ ਡਾਲਰ ਕਮਾਉਂਦੀ ਹੋਵੇ, ਦੋ ਲੱਖ ਡਾਲਰ ਕਮਾਉਂਦੀ ਹੋਵੇ। ਇਸ ਤਰ੍ਹਾਂ ਦੀਆਂ ਚੇਂਜਸ ਤਾਂ ਹੋ ਸਕਦੀਆਂ ਨੇ, ਪਰ LMIA ਬੰਦ ਨਹੀਂ ਹੋ ਸਕਦੀਆਂ।